3 ਮਹੀਨੇ ਦਾ ਐਗਰੀਮੈਂਟ ਹੋਇਆ, ਅਸੀਂ ਉਹਦੇ ਵਿੱਚ ਮੰਗ ਪੱਤਰ ਦਿੱਤਾ ਸੀ, ਪਰ ਸਾਨੂੰ ਕੰਪਨੀ ਲਾਰੇ ਲਾ ਰਹੀ ਸੀ, ਅੱਜ ਕਰਦੇ ਕੱਲ੍ਹ ਕਰਦੇ, ਇੱਦਾਂ ਟਾਈਮ ਟਪਾਉਂਦੀ ਰਹੀ।
ਟੋਲ ਪਲਾਜ਼ਾ ਕਿਸ ਰੀਜ਼ਨ ਨਾਲ ਫ੍ਰੀ ਆ? ਸਾਨੂੰ ਤਾਂ ਇੱਥੇ ਆ ਕੇ ਪਤਾ ਲੱਗਿਆ ਕਿ ਫ੍ਰੀ ਆ। ਅਸੀਂ ਤਾਂ ਟੈਗ ਆਪਣਾ ਰੀਚਾਰਜ ਕਰਕੇ ਲੈ ਕੇ ਆਏ।
ਪਰ ਇਹੀ ਗੱਲ ਹੈ ਵੀ ਸੋ ਥੋੜਾ ਲਾਈਟ ਲੈ ਰਹੇ ਸੀ, ਪਰ ਅੱਜ ਉਹਨਾਂ ਨੂੰ ਪਤਾ ਲੱਗ ਗਿਆ ਵੀ ਲੋਕ ਪਿੱਛੇ ਨੇ ਸੰਘਰਸ਼ ਦਾ, ਸਾਡੇ ਨਾਲ ਹੋਰ ਕਿਸਾਨ ਜਥੇਬੰਦੀਆਂ ਵੀ ਸਾਡੇ ਨਾਲ ਜੁੜੀਆਂ ਹੋਈਆਂ ਨੇ।
बंद होना चाहिए जी।
ਸਰ, ਸਾਡੀਆਂ ਮੰਗਾਂ ਨੇ, ਸਾਡੀ ਸੈਲਰੀ ਵਗੈਰਾ ਨਹੀਂ ਵੱਧ ਰਹੀ ਹੈਗੀ, ਹੋਰ ਵੀ ਮੰਗਾਂ ਨੇ ਸਾਡੀਆਂ, ਇਸ ਕਰਕੇ ਅਸੀਂ ਇਹ ਕਰ ਰਹੇ ਹਾਂ।
ਪੱਟਿਆ ਕਿਉਂ ਨਹੀਂ ਜਾਣ ਡਿਆ? ਮੈਂ ਸਰਕਾਰ ਨੂੰ ਇਹ ਗੱਲ ਪੁੱਛਦਾ।
ਕੱਲ੍ਹ ਹੀ ਸਾਨੂੰ ਪਤਾ ਲੱਗਿਆ ਵੀ ਕਿਸ ਤਰ੍ਹਾਂ ਇਹ ਮੁਲਾਜ਼ਮਾਂ ਨੂੰ ਵੀ ਲੁੱਟ ਰਹੇ ਨੇ, ਲੋਕਾਂ ਨੂੰ ਵੀ ਲੁੱਟ ਰਹੇ ਨੇ। ਬਹੁਤ ਜ਼ਿਆਦਾ ਇੱਥੋਂ ਦੇ ਰੇਟ ਨੇ ਔਰ ਲੋਕ ਵੀ ਬਹੁਤ ਦੁਖੀ ਨੇ ਇੱਥੇ।
ਟੋਲ ਪਲਾਜ਼ਾ ਜ਼ਰੂਰ ਚਾਹੀਦਾ, ਪਰ ਇੰਨਾ ਹਾਈ ਰੇਟ ਨਹੀਂ ਚਾਹੀਦਾ।
ਬੰਦ ਕਰਨਾ ਚਾਹੀਦਾ ਸਰਕਾਰ ਨੂੰ, ਬਹੁਤ ਲੁੱਟ ਰਿਹਾ ਉਹ, ਧੱਕੇਸ਼ਾਹੀ ਕਰਦੇ ਕਿ ਬੋਲਣ ਦੀ ਤਮੀਜ਼ ਨਹੀਂ।
ਇਹਦਾ ਕੋਈ ਹੈਗਾ ਹਿਸਾਬ ਕਿਤਾਬ ਵੀ ਇਹ ਕਦੋਂ ਦਾ, ਇਹਦੇ ਕਿੰਨਾ ਟਾਈਮ ਚੱਲਣਾ, ਕਿੰਨਾ ਟਾਈਮ ਨਹੀਂ ਚੱਲਣਾ?
ਬਿਲਕੁਲ, ਜਿਹੜੇ ਕਰਮਚਾਰੀ ਆਪਣੀ ਮੰਗਾਂ ਤੇ ਬੈਠੇ ਸੀ, ਇਹ ਤਨਖਾਹਾਂ ਨੂੰ ਲੈ ਕੇ ਜਿਹੜਾ ਕੀ ਹੈ ਵਿਵਾਦ ਛਿੜਿਆ ਪਿਆ ਸੀਗਾ ਤੇ ਹੁਣ ਜਿਹੜਾ ਕਿ ਮੀਟਿੰਗ ਤੋਂ ਬਾਅਦ ਜਿਹੜਾ ਕੀ ਹੈ ਉਹਨਾਂ ਦੀ ਮੰਗਾਂ ਜਿਹੜੀਆਂ ਮੰਨੀਆਂ ਗਈਆਂ ਨੇ। ਤੇ ਹੁਣ ਗੱਲਬਾਤ ਸੁਣਦੇ ਹਾਂ, ਜਿਹੜੇ ਇੱਥੇ ਦੇ ਪ੍ਰਧਾਨ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਸੱਟੇ ਸਰ, ਅਸੀਂ ਪਿਛਲੇ 1.5 ਮਹੀਨੇ ਤੋਂ ਕੰਪਨੀ ਨੂੰ ਮੰਗ ਪੱਤਰ ਦਿੱਤਾ ਸੀ। ਇਹਨਾਂ ਦਾ ਪਹਿਲਾਂ 3 ਮਹੀਨੇ ਦਾ ਐਗਰੀਮੈਂਟ ਹੋਇਆ, ਅਸੀਂ ਉਹਦੇ ਵਿੱਚ ਮੰਗ ਪੱਤਰ ਦਿੱਤਾ ਸੀ, ਪਰ ਸਾਨੂੰ ਕੰਪਨੀ ਲਾਰੇ ਲਾ ਰਹੀ ਸੀ, ਅੱਜ ਕਰਦੇ ਕੱਲ੍ਹ ਕਰਦੇ, ਇੱਦਾਂ ਟਾਈਮ ਟਪਾਉਂਦੀ ਰਹੀ। ਤੇ ਮੀਡੀਆ ਨੇ ਵੀ ਸਾਡਾ ਬਹੁਤ ਵਾਰੀ ਸਾਥ ਦਿੱਤਾ, ਉਹਨਾਂ ਨੇ ਸਾਡੀਆਂ ਖਬਰਾਂ ਲਾਈਆਂ, ਪਰ ਕੰਪਨੀ ਸਾਡੇ ਕੋਲ ਟਾਈਮ ਮੰਗਦੀ ਰਹੀ। ਅੱਜ ਅਸੀਂ ਹਾਰ ਕੇ ਇਹ ਰੁੱਖ ਅਪਣਾਇਆ ਜੀ ਸੰਘਰਸ਼ ਦਾ। ਤੋਂ ਅੱਜ ਜੋ ਵਿੱਚ ਪ੍ਰਸ਼ਾਸਨ ਨੇ ਪੈ ਕੇ ਡੀਐਸਪੀ ਸਾਹਿਬ ਆਏ ਸੀ, ਐਸਐਚਓ ਲਾਡੋਵਾਲ ਜੀ ਆਏ ਸੀ, ਹਰਪ੍ਰੀਤ ਸਿੰਘ ਜੀ, ਠੀਕ ਹੈ ਜੀ, ਉਹਨਾਂ ਨੇ ਸਾਡਾ ਇਹਨਾਂ ਨਾਲ ਬਹਿ ਕੇ ਸਹਿਮਤੀ ਕਰਾਈ ਜੀ, ਜੋ ਸੈਲਰੀ ਜੋ ਸਾਡੀਆਂ ਮੰਗਾਂ ਸੀ ਉਹ ਪੂਰੀਆਂ ਕਰਵਾ ਦਿੱਤੀਆਂ ਜੀ।
ਸਰ, ਲਗਾਤਾਰ ਜਿਹੜੀ ਕੀ ਹੈ 15 ਵਾਰੀ ਬੈਠਕ ਹੋ ਚੁੱਕੀ ਹੈ, ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਕਰਮਚਾਰੀ ਜਿਹੜੇ ਅਧਿਕਾਰੀ ਨੇ ਐਨਐਚਏਆਈ ਦੇ, ਉਹ ਕਿਤੇ ਲਾਈਟਲੀ ਲੈ ਰਿਹਾ ਕਰਮਚਾਰੀਆਂ ਨੂੰ?
ਸਰ, ਇਹੀ ਗੱਲ ਹੈ ਵੀ ਸੋ ਥੋੜਾ ਲਾਈਟ ਲੈ ਰਹੇ ਸੀ, ਪਰ ਅੱਜ ਉਹਨਾਂ ਨੂੰ ਪਤਾ ਲੱਗ ਗਿਆ ਵੀ ਲੋਕ ਪਿੱਛੇ ਨੇ ਸੰਘਰਸ਼ ਦਾ, ਸਾਡੇ ਨਾਲ ਹੋਰ ਕਿਸਾਨ ਜਥੇਬੰਦੀਆਂ ਵੀ ਸਾਡੇ ਨਾਲ ਜੁੜੀਆਂ ਹੋਈਆਂ ਨੇ, ਯਾਨੀ ਕਿ ਲੋਕ ਸਾਡੇ ਨਾਲ ਖੜੇ ਨੇ, ਤਾਂ ਅੱਜ ਸਾਡਾ ਮਸਲਾ ਹੱਲ ਹੋ ਗਿਆ ਜੀ।
ਦੇਖਿਆ ਜਾਵੇ ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਵਾ, ਠੀਕ ਹੈ, ਤੇ ਲੋਕ ਇੰਨੇ ਖੱਜਲ ਖੁਆਰ ਹੁੰਦੇ ਨੇ, ਇੱਥੇ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਦਾ ਵਾ ਤੇ ਲੋਕਾਂ ਦੇ ਅੱਤਿਆਚਾਰ ਕੀਤਾ ਜਾਂਦਾ। ਤੇ ਇੱਥੇ ਲੇਡੀਜ਼ ਮੈਂ ਦੇਖ ਸਕਦਾ, ਲੇਡੀਜ਼ ਵੀ ਬੈਠੇ ਹੁੰਦੇ, ਉਹਨਾਂ ਸਿਕਿਉਰਿਟੀ ਨੂੰ ਲੈ ਕੇ ਉਹਨਾਂ ਨੇ ਕਿਹਾ ਵਾ ਕਿ ਸਾਡੀ ਸਿਕਿਉਰਿਟੀ ਵੀ ਨਹੀਂ ਹੈਗੀ।
ਨਹੀਂ, ਸਿਕਿਉਰਿਟੀ ਤੇ ਇੱਦਾਂ ਤਾਂ ਕੁੜੀਆਂ ਸਾਰੀਆਂ ਕੈਮਰੇ ਦੇ ਅੰਦਰ ਕੰਮ ਕਰਦੀਆਂ ਨੇ, ਇੱਦਾਂ ਦਾ ਕੋਈ ਗੱਲ ਨਹੀਂ ਹੈਗਾ। ਪਰ ਜੇ ਕੋਈ ਆ ਕੇ ਬਾਹਰੋਂ ਕੋਈ ਡਰਾਈਵਰ ਕੋਈ ਬਦਤਮੀਜ਼ੀ ਕਰਦਾ ਤਾਂ ਉਹਦੇ ਲਈ ਅਸੀਂ ਅਗਲੇ ਨੂੰ ਰੋਕ ਕੇ ਅਸੀਂ ਪੁੱਛੀਦਾ, ਗੱਲਬਾਤ ਕਰੀਦਾ। ਹੋ ਸਕਦਾ ਅਸੀਂ ਲਾਡੋਵਾਲ ਥਾਣੇ ਸਾਡਾ ਅੱਧਾ ਕਿਲੋਮੀਟਰ ਪੈਂਦਾ, ਉਹਨਾਂ ਤੇ ਅਸੀਂ ਗੱਲ ਪਹੁੰਚਾਈਦਾ। 24 ਘੰਟੇ ਸਾਡੇ ਕੋਲ ਇੱਥੇ ਮੁਲਾਜ਼ਮ ਅਵੇਲੇਬਲ ਰਹਿੰਦੇ ਨੇ ਜੀ ਪੰਜਾਬ ਪੁਲਿਸ ਦੇ। ਟੋਲ ਪਲਾਜ਼ਾ ਤੋਂ ਸਰ ਇੱਕ ਸਰਕਾਰੀ ਰੇਟ ਆ ਜੋ ਐਨਐਚਏਆਈ ਨੇ ਤੈਅ ਕੀਤਾ ਹੈ ਨਾ, ਉਹ ਤਾਂ ਸੈਂਟਰ ਗਵਰਨਮੈਂਟ ਦਾ ਪ੍ਰੋਜੈਕਟ ਆ, ਉਹ ਰੇਟ ਤੈਅ ਕਰਦਾ। ਪਰ ਸਾਡੀ ਵੀ ਇਸੇ ਮੰਗ ਸੀ ਵੀ ਕੰਪਨੀ ਰੇਟ ਪਿੱਛੋਂ ਸਰਕਾਰ ਰੇਟ ਵਧਾਈ ਜਾ ਰਹੀ ਟੋਲ ਦਾ, ਪਰ ਵਰਕਰਾਂ ਦੀਆਂ ਤਨਖਾਹਾਂ ਨਹੀਂ ਵਧਾ ਰਹੀਆਂ। ਤੇ ਇਸ ਕਰਕੇ ਅੱਜ ਜੋ ਸਾਡਾ ਹੋਇਆ, ਅੱਜ ਕਾਫੀ ਸਹਿਮਤੀ ਬਣ ਚੁੱਕੀ ਹੈ ਮੰਗਾਂ ਤੇ, ਤੇ ਅਸੀਂ ਧੰਨਵਾਦ ਕਰਦੇ ਹਾਂ ਪ੍ਰਸ਼ਾਸਨ ਦਾ ਵੀ ਔਰ ਪੱਤਰਕਾਰ ਭਾਈਚਾਰਿਆਂ ਦਾ ਵੀ, ਸਾਰਿਆਂ ਦਾ ਜੀ। ਬਹੁਤ ਬਹੁਤ ਧੰਨਵਾਦ।
ਕੀ ਲੱਗਦਾ ਜਿਹੜੀ ਅੱਜ ਜਿਹੜੀ ਸਹਿਮਤੀ ਹੋਈ ਹੈ ਤੇ ਸਹਿਮਤੀ ਬਰਕਰਾਰ ਰਹੇਗੀ?
ਦੇਖੋ ਜੀ, ਲਿਖਤੀ ਰੂਪ ਦੇ ਵਿੱਚ ਹੋਇਆ, ਉਹਦੇ ਵਿੱਚ ਸਾਡੇ ਯਾਨੀ ਕਿ ਹਰੇਕ ਕੰਪਨੀ ਨੇ ਮੋਹਰ ਲਾ ਕੇ ਸਾਈਨ ਕਰਕੇ ਦਿੱਤਾ ਵਾ। ਇਹ ਤਾਂ ਹੁਣ ਇਸ 'ਤੇ ਮੁੱਕਰ ਤਾਂ ਨਹੀਂ ਸਕਦੀ ਪ੍ਰਸ਼ਾਸਨ, DSP ਸਾਹਿਬ ਬੈਠੇ ਸੀ ਵਿੱਚ, ਤੇ ਇਸ ਕਰਕੇ ਇਸ ਚੀਜ਼ ਤੋਂ ਮੁੱਕਰਿਆ ਤਾਂ ਨਹੀਂ ਜਾ ਸਕਦਾ ਜੀ।
ਪੂਰੇ ਐਸੀ ਕਿਹੜੀਆਂ ਮੰਗਾਂ ਨੇ ਕਿ ਕਿਉਂ ਐਸਾ ਧਰਨਾ ਪ੍ਰਦਰਸ਼ਨ ਕਰਨਾ ਪੈ ਗਿਆ ਇਹਨਾਂ ਨੂੰ? ਕਿਉਂਕਿ NHA ਜਿਹੜੇ ਕੀ ਹੈ ਸੈਲਰੀ ਵਗੈਰਾ ਨੂੰ ਲੈ ਕੇ ਕਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਤੁਹਾਡਾ ਮੀਟਿੰਗਾਂ ਵੀ ਬੈਠੀ ਗਈ, ਕੀ ਸਿੱਟਾ ਨਿਕਲਿਆ, ਉਹਨਾਂ ਦੀ ਗੱਲਬਾਤ ਹੋਈ?
ਹਾਲੇ ਤਾਂ ਫਿਲਹਾਲ ਮੀਟਿੰਗ ਹੋ ਰਹੀ ਹੈ, ਦੇਖੋ ਮੀਟਿੰਗ ਤੋਂ ਬਾਅਦ ਪਤਾ ਲੱਗੇਗਾ।
ਬਿਲਕੁਲ ਮੀਟਿੰਗ ਹਾਲੀ ਫਿਲਹਾਲ ਹੋ ਰਹੀ ਹੈ, ਹੋਰ ਵੀ ਗੱਲਬਾਤ ਕਰਾਂਗੇ ਮਹਿਲਾ ਨਾਲ। ਮੈਮ, ਕੀ ਨਾਮ ਹੈ ਤੁਹਾਡਾ?
ਰਜਨੀਸ਼ ਕੌਰ।
ਕੀ ਐਸੀ ਮੰਗਾਂ ਨੇ ਕਿ ਕਰਮਚਾਰੀ ਜਿਹੜੇ ਕੀ NHA ਦੇ ਕਰਮਚਾਰੀ ਜਿਹੜੇ ਕੀ ਹੈ ਤੇ ਸੜਕਾਂ ਤੇ ਉਤਰ ਆਏ ਨੇ?
ਸਰ, ਸਾਡੀਆਂ ਮੰਗਾਂ ਨੇ, ਸਾਡੀ ਸੈਲਰੀ ਵਗੈਰਾ ਨਹੀਂ ਵੱਧ ਰਹੀ ਹੈਗੀ, ਹੋਰ ਵੀ ਮੰਗਾਂ ਨੇ ਸਾਡੀਆਂ, ਇਸ ਕਰਕੇ ਅਸੀਂ ਇਹ ਕਰ ਰਹੇ ਹਾਂ। ਹਾਂਜੀ।
ਕਿਹੜੀਆਂ ਕਿਹੜੀਆਂ ਐਸੀਆਂ ਮੰਗਾਂ ਨੇ ਜਿਹੜੀਆਂ ਤੁਹਾਡੀਆਂ NHA ਪੂਰੀ ਨਹੀਂ ਕਰ ਪਾ ਰਹੀ?
ਸਰ, ਪਹਿਲੀ ਗੱਲ ਤਾਂ ਸਾਡੀ ਸੈਲਰੀ ਬਹੁਤ ਘੱਟ ਹੈ। ਉਸ ਤੋਂ ਬਾਅਦ ਸਾਡੇ ਜਿਹੜੇ ਫੰਡ ਵਗੈਰਾ ਹੈ, ਸਾਡਾ ਬੋਨਸ ਵੀ ਨਹੀਂ ਸਾਨੂੰ ਮਿਲਦਾ। ਹੋਰ ਵੀ ਸਾਡੀਆਂ ਹੋਲੀਡੇਜ਼ ਵਗੈਰਾ ਦਾ ਵੀ ਹੈਗਾ ਆ ਚੱਕਰ, ਇਸ ਕਰਕੇ।
ਹੋਰ ਦੱਸਿਆ ਜਾ ਰਿਹਾ।
ਹਾਂਜੀ ਸਰ, ਸਿਕਿਉਰਿਟੀ ਉਹਨਾਂ ਦਾ ਵੀ ਹੈਗਾ ਆ, ਕਿਉਂਕਿ ਉਹ ਮਤਲਬ ਕੰਪਨੀ ਦੇ ਵਿੱਚ ਹੀ ਉਹਨਾਂ ਨੂੰ ਉਹ ਨਹੀਂ ਕਰ ਰਹੇ, ਸਾਨੂੰ ਮਤਲਬ ਇਕੱਠੇ ਨਹੀਂ ਕਰ ਰਹੇ। ਹਾਂਜੀ, ਮਤਲਬ ਉਹਨਾਂ ਦਾ ਅਲੱਗ ਹੀ ਉਹਨਾਂ ਦਾ ਹੈਗਾ ਆ, ਉਹਨੂੰ ਕੋਈ ਹੋਰ ਕੰਪਨੀ ਚਲਾ ਰਹੀ ਹੈ।
ਤੁਹਾਡਾ ਕੀ ਨਾਮ ਹੈ?
ਸਰ, ਸੰਗੀਤਾ।
ਅੱਜ ਤੁਸੀਂ ਧਰਨਾ ਪ੍ਰਦਰਸ਼ਨ ਤੇ ਬੈਠੇ ਹੋ, ਕੀ ਐਸੀ ਐਸੀਆਂ ਮੰਗਾਂ ਨੇ ਤੁਹਾਡੀਆਂ ਜਿਹੜੀਆਂ ਪੂਰੀਆਂ ਨਹੀਂ ਕਰ ਪਾ ਰਹੇ NHA?
Sir, ਕਾਫੀ ਟਾਈਮ ਤੋਂ ਜਿੱਦਾਂ ਟੋਲ 'ਤੇ ਆ ਤੇ ਸੈਲਰੀ ਬਿਲਕੁਲ ਨਹੀਂ ਵੱਧ ਰਹੀ ਆ। ਬਸ ਇਹੀ ਆ ਕਿ ਸਾਡੀ ਸੈਲਰੀ ਵੱਧ ਜਾਵੇ, ਹੋਰ ਤਾਂ ਸਾਨੂੰ ਕੋਈ ਪ੍ਰੋਬਲਮ ਨਹੀਂ।
ਤੇ ਮੈਮ, ਦੇਖਿਆ ਜਾਵੇ ਤੇ ਇੰਨਾ ਟੈਕਸ ਵਸੂਲਿਆ ਜਾਂਦਾ, ਪੰਜਾਬ ਦਾ ਸਭ ਤੋਂ ਮੇਨ ਟੋਲ ਪਲਾਜ਼ਾ ਹੈਗਾ ਵਾ, ਮਹਿੰਗਾ toll plaza Ladowal toll plaza, ਤੇ ਕਰਮਚਾਰੀਆਂ ਨੂੰ ਤਨਖਾਹਾਂ ਕਿਉਂ ਨਹੀਂ ਦਿੱਤੀ ਜਾ ਰਹੀਆਂ, ਬੋਨਸ ਕਿਉਂ ਨਹੀਂ ਦਿੱਤਾ ਜਾ ਰਿਹਾ?
ਸਰ, ਇਸ ਗੱਲ ਦਾ ਪਤਾ ਨਹੀਂ, ਅਸੀਂ ਮਿਹਨਤ ਪੂਰੀ ਕਰੀ ਦੀ ਆ, ਬਟ ਇੱਦਾਂ ਨਹੀਂ ਹੁੰਦਾ। ਜਿੱਦਾਂ ਕਹਿ ਲਓ ਹੈ ਨਾ, ਕੋਈ ਗਾਰਡ ਵਗੈਰਾ ਵੀ ਆ, ਉਹਨਾਂ ਨਾਲ ਵੀ ਕੋਈ ਦੁਰਘਟਨਾ ਹੋ ਜਾਂਦੀ ਆ, ਕੰਪਨੀ ਵਾਲੇ ਉਹਨਾਂ ਦਾ ਵੀ ਸਾਥ ਨਹੀਂ ਦਿੰਦੇ। ਕਈ ਇੱਕ ਵਾਰੀ ਹੋਇਆ, ਗਾਰਡ ਦੇ ਪੈਰ ਤੱਕ ਕੱਟੇ ਗਏ, ਬਟ ਕੋਈ ਸਾਥ ਨਹੀਂ ਦੇ ਰਿਹਾ। ਬਸ ਅਸੀਂ ਇਸੀ ਵਾਸਤੇ ਬੈਠੇ ਹਾਂ ਕਿ ਸਾਡੀਆਂ ਮੰਗਾਂ ਵਗੈਰਾ ਪੂਰੀਆਂ ਕੀਤੀਆਂ ਜਾਣ।
ਜੇਕਰ ਮੈਂ ਗੱਲ ਕਰਾਂ ਟਾਈਮਿੰਗ ਦੀ, ਟਾਈਮਿੰਗ ਕੀ ਹੈਗਾ ਤੁਹਾਡੀ, ਟਾਈਮਿੰਗ ਕੀ ਹੁੰਦੀ ਮਹਿਲਾਵਾਂ ਦੀ?
ਸਰ, ਇਹ ਤਾਂ ਸਾਡੇ ਸੀਨੀਅਰ ਨੂੰ ਪਤਾ, ਮੀਟਿੰਗ ਚੱਲ ਰਹੀ ਆ, ਉਹਨਾਂ ਨੂੰ ਪਤਾ। ਜਦੋਂ ਤੱਕ ਉਹ ਕਹਿਣਗੇ ਉਦੋਂ ਤੱਕ ਅਸੀਂ ਬੈਠੇ ਹਾਂ ਇੱਥੇ।
ਜੇਕਰ ਮੰਗਾਂ ਨਹੀਂ ਮੰਨੀਆਂ ਗਈਆਂ ਤੇ ਫਿਰ ਅਗਲਾ ਸਟੈਪ ਕੀ ਹੋਏਗਾ ਤੁਹਾਡਾ?
ਸਰ, ਸਾਡੇ ਸੀਨੀਅਰ ਹੀ ਦੱਸਣਗੇ ਜਿੱਦਾਂ ਵੀ ਆ, ਬਾਕੀ ਉਹਨਾਂ ਦੇ ਹਿਸਾਬ ਨਾਲ ਅਸੀਂ ਕਰ ਰਹੇ ਹਾਂ।
ਬਿਲਕੁਲ, ਇਹ ਤਸਵੀਰਾਂ ਦੇ ਵਿੱਚ ਗੱਲਬਾਤ ਕਰਦੇ ਹੋਏ ਆਪਾਂ ਕਿਹਾ ਕਿ ਸੁਣੀ ਗੱਲਬਾਤ ਕੀ ਸੀਨੀਅਰ ਜਿਹੜੇ ਨੇ ਅਧਿਕਾਰੀ ਜਿਹੜੇ ਨੇ, ਗੱਲਬਾਤ ਚੱਲ ਰਹੀ ਹੈ ਹਜੇ, ਤੇ ਗੱਲਬਾਤ ਦੌਰਾਨ ਜਿਹੜਾ ਕੀ ਹੈ ਮੀਟਿੰਗ ਚੱਲ ਰਹੀ ਹੈ ਲਗਾਤਾਰ, ਤੇ ਆਉਣ ਵਾਲੇ ਸਮੇਂ ਦੇ ਵਿੱਚ ਸਿੱਟਾ ਜਿਹੜਾ ਕੀ ਹੈ ਨਿਕਲੇਗਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜਲਦੀ ਹੀ ਪਤਾ ਚੱਲੇਗਾ ਕਿ ਅਗਲਾ ਸਟੈਪ ਕੀ ਹੋਏਗਾ, ਕੀ ਮੰਨੀਆਂ ਜਾਣਗੀਆਂ ਇਹਨਾਂ ਦੀਆਂ ਮੰਗਾਂ ਕਿ ਨਹੀਂ ਮੰਨੀਆਂ ਜਾਣਗੀਆਂ। ਹੋਰ ਵੀ ਪ੍ਰਦਰਸ਼ਨਕਾਰੀਆਂ ਨਾਲ ਗੱਲਬਾਤ ਕਰਾਂਗੇ। ਇਹ ਦੇਖ ਸਕਦੇ ਹੋ ਲਾਲ ਝੰਡੀਆਂ ਹੱਥਾਂ ਦੇ ਵਿੱਚ ਪਕੜੀਆਂ ਹੋਈਆਂ ਨੇ। ਆਲ ਇੰਡੀਆ ਕਿਸਾਨ ਸਭਾ ਵੀ ਇੱਥੇ ਜਿਹੜੀ ਹੈ ਮੌਜੂਦਾ ਪਹੁੰਚ ਚੁੱਕੀ ਹੈ। ਬਾਈ ਜੀ, ਕੀ ਨਾਮ?
ਮੇਰਾ ਨਾਮ ਚਮਕੌਰ ਸਿੰਘ। ਮੈਂ
ਚਮਕੌਰ ਸਿੰਘ ਜੀ, ਅੱਜ ਇੱਥੇ ਪਹੁੰਚੇ ਹੋ Ladowal Toll Plaza ਤੇ, ਦੱਸਿਆ ਜਾ ਰਿਹਾ ਕਿ ਕਰਮਚਾਰੀਆਂ ਦੇ ਵੱਲੋਂ ਹੜਤਾਲ ਕੀਤੀ ਗਈ ਹੈ, ਕੀ ਐਸੇ ਐਸੇ ਕਾਰਨ ਜਿਹੜੇ ਨੇ ਜਿਹੜਾ ਕਿ ਇਹਨਾਂ ਨੂੰ ਸੜਕਾਂ ਤੇ ਉਤਰ ਪਿਆ, NHAI ਦੇ ਅਧਿਕਾਰੀਆਂ ਨੂੰ ਹੀ ਸੜਕਾਂ ਤੇ ਉਤਰਨਾ ਪਿਆ?
ਇਹਦੇ ਸੰਬੰਧ ਵਿੱਚ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਜਿਹੜੀਆਂ ਕੰਪਨੀਆਂ ਜਿਨ੍ਹਾਂ ਨੇ ਟੋਲ ਪਲਾਜ਼ੇ ਲਾਏ ਹੋਏ ਨੇ, ਉਹ ਕੱਲ੍ਹ ਹੀ ਸਾਨੂੰ ਪਤਾ ਲੱਗਿਆ ਵੀ ਕਿਸ ਤਰ੍ਹਾਂ ਇਹ ਮੁਲਾਜ਼ਮਾਂ ਨੂੰ ਵੀ ਲੁੱਟ ਰਹੇ ਨੇ, ਲੋਕਾਂ ਨੂੰ ਵੀ ਲੁੱਟ ਰਹੇ ਨੇ। ਬਹੁਤ ਜ਼ਿਆਦਾ ਇੱਥੋਂ ਦੇ ਰੇਟ ਨੇ ਔਰ ਲੋਕ ਵੀ ਬਹੁਤ ਦੁਖੀ ਨੇ ਇੱਥੇ, ਕੰਪਨੀ ਵਾਲੇ, ਇੱਥੋਂ ਦੇ ਮੁਲਾਜ਼ਮ ਵੀ ਬਹੁਤ ਦੁਖੀ ਨੇ। ਇਹ ਸੁਣ ਕੇ ਮੈਂ ਆਲ ਇੰਡੀਆ ਕਿਸਾਨ ਸਭਾ ਵੱਲੋਂ Ludhiana ਦੇ ਜਨਰਲ ਸੈਕਟਰੀ ਦੇ ਤੌਰ ਤੇ ਅਸੀਂ ਅੱਜ ਇਹਨਾਂ ਦੀ ਹਮਾਇਤ ਤੇ ਆਏ ਹਾਂ, ਮੁਲਾਜ਼ਮਾਂ ਦੀ ਤੇ ਲੋਕਾਂ ਦੀ ਹਮਾਇਤ ਤੇ ਆਏ ਹਾਂ ਵੀ ਜਿਹੜੇ ਇਹ ਲੁੱਟ ਹੋ ਰਹੀ ਹੈ ਮਜ਼ਦੂਰਾਂ ਦੀ। ਦੱਸ ਰਹੇ ਨੇ ਇੱਥੋਂ ਵਾਲੇ ਵੀ ਕਿੰਨੇ ਜੋ ਰੂਲਸ ਨੇ, ਜੋ ਕੰਪਨੀ ਦੇ ਉਹਦੇ ਮੁਤਾਬਕ ਹੀ ਪੈਸੇ ਨਹੀਂ ਦਿੱਤੇ ਜਾ ਰਹੇ ਇਹਨਾਂ ਨੂੰ, ਉਹਦੇ ਮੁਤਾਬਕ ਜਿਹੜੀਆਂ ਇਹਨਾਂ ਨੂੰ ਸਹੂਲਤਾਂ ਉਹ ਨਹੀਂ ਦਿੱਤੀਆਂ ਜਾ ਰਹੀਆਂ। 2 ਨੰਬਰ 'ਚ ਬੰਦੇ ਰੱਖੇ ਜਾਂਦੇ, ਉਹਨਾਂ ਨੂੰ ਵੀ ਨਹੀਂ ਪੂਰੇ ਪੈਸੇ ਦਿੱਤੇ ਜਾ ਰਹੇ। ਇਸ ਕਰਕੇ ਇੱਥੋਂ ਦੇ ਮਜ਼ਦੂਰਾਂ ਦੇ ਵਿੱਚ, ਇੱਥੋਂ ਦੀ ਜਿਹੜੀ ਜਥੇਬੰਦੀ ਆ, ਉਹਦੇ ਵਿੱਚ ਬਹੁਤ ਜ਼ਿਆਦਾ ਆਕਰੋਸ਼ ਆ, ਔਖੇ ਦੁਖੀ ਨੇ ਉਹ। ਇਸ ਗੱਲੋਂ ਉਹਨਾਂ ਦੀ ਹਮਾਇਤ ਦੇ ਉੱਤੇ ਅੱਜ ਅਸੀਂ ਆਲ ਇੰਡੀਆ ਕਿਸਾਨ ਸਭਾ ਵੱਲੋਂ ਉਹਨਾਂ ਦੀ ਹਮਾਇਤ ਤੇ ਆਏ ਆ ਔਰ ਜੋ ਲੋਕਾਂ ਦੀ ਲੁੱਟ ਹੁੰਦੀ ਆ, ਇਹ ਬੰਦ ਹੋਣੀ ਚਾਹੀਦੀ ਆ, ਕੰਪਨੀਆਂ ਤੇ ਕੰਟਰੋਲ ਹੋਣਾ ਚਾਹੀਦਾ। ਨਹੀਂ ਜਿੱਦਾਂ ਚਿਰ ਇਹ ਆਪਦਾ ਸੰਘਰਸ਼ ਚਲਾਉਣਗੇ, ਸਾਡੀ ਜਥੇਬੰਦੀ ਇਹਨਾਂ ਦੀ ਪੁਰਜ਼ੋਰ ਅਸੀਂ Ludhiana ਜ਼ਿਲ੍ਹੇ ਵੱਲੋਂ ਪੂਰੀ ਮਦਦ ਕਰਾਂਗੇ। ਇਹ ਸਾਡਾ ਇਹਨਾਂ ਦਾ ਵਾਅਦਾ, ਅੱਜ ਅਸੀਂ ਇਹਨਾਂ ਨੂੰ ਇਸ ਹਮਾਇਤ ਦੇਣ ਲਈ ਇੱਥੇ ਪਹੁੰਚੇ ਹਾਂ।
ਬਿਲਕੁਲ। ਕੀ ਨਾਮ ਹੈ ਤੁਹਾਡਾ?
ਮੈਂ MS Bhatia, ਮੈਂ ਜਨਰਲ ਸਕੱਤਰ All India Trade Union Congress AITUC ਵੱਲੋਂ ਇੱਥੇ ਆਇਆ। ਇਹਨਾਂ ਮੁਲਾਜ਼ਮਾਂ ਦੀ ਹਮਾਇਤ ਦੇ ਵਿੱਚ ਆਏ ਹਾਂ ਔਰ ਜੋ ਇਹਨਾਂ ਮੁਲਾਜ਼ਮਾਂ ਦੀ ਲੁੱਟ ਹੋ ਰਹੀ ਹੈ, ਉਸ ਦੇ ਖਿਲਾਫ, ਮੈਨੇਜਮੈਂਟ ਦੇ ਖਿਲਾਫ ਜੋ ਇਹਨਾਂ ਨੇ ਇੱਥੇ ਧਰਨਾ ਲਾਇਆ ਹੈ ਔਰ ਟੋਲ ਪਲਾਜ਼ਾ ਨੂੰ ਬੰਦ ਕਰਕੇ ਲੋਕਾਂ ਲਈ ਫ੍ਰੀ ਕੀਤਾ ਹੈ, ਅਸੀਂ ਉਹਦੀ ਸਪੋਰਟ ਦੇ ਵਿੱਚ ਆਏ ਹਾਂ। ਔਰ ਮੈਂ ਕਹਿਣਾ ਚਾਹੁੰਦਾ ਕਿ ਜਿੰਨਾ ਚਿਰ ਇਹਨਾਂ ਦਾ ਸੰਘਰਸ਼ ਚੱਲੇਗਾ ਔਰ ਜਿੰਨਾ ਚਿਰ ਇਹਨਾਂ ਦੀਆਂ ਹੱਕੀ ਮੰਗਾਂ ਪੂਰੀਆਂ ਨਹੀਂ ਕੀਤੀਆਂ ਜਾਂਦੀਆਂ, ਅਸੀਂ ਏਟਕ ਵੱਲੋਂ, ਜ਼ਿਲ੍ਹਾ Ludhiana ਵੱਲੋਂ ਇਹਨਾਂ ਦੇ ਨਾਲ ਖੜ੍ਹੇ ਹਾਂ ਔਰ ਲੁਧਿਆਣੇ ਦੇ ਪੂਰੇ ਮੁਲਾਜ਼ਮ ਜਿਹੜੇ ਏਟਕ ਦੇ ਨਾਲ ਨੇ, ਇਹਨਾਂ ਦੀ ਹਮਾਇਤ ਦੇ ਵਿੱਚ ਖੜ੍ਹੇ।
ਹਾਂਜੀ, ਅੱਜ Ladowal Toll Plaza ਫ੍ਰੀ ਹੈ, ਕੀ ਕਹਿਣਾ ਚਾਹੋਗੇ?
ਨਹੀਂ, ਟੋਲ ਪਲਾਜ਼ਾ ਕਿਸ ਰੀਜ਼ਨ ਨਾਲ ਫ੍ਰੀ ਆ? ਸਾਨੂੰ ਤਾਂ ਇੱਥੇ ਆ ਕੇ ਪਤਾ ਲੱਗਿਆ ਕਿ ਫ੍ਰੀ ਆ। ਅਸੀਂ ਤਾਂ ਟੈਗ ਆਪਣਾ ਰੀਚਾਰਜ ਕਰਕੇ ਲੈ ਕੇ ਆਏ ਹਾਂ।
ਅੱਛਾ ਜੀ।
ਤੇ ਕਾਹਦੇ ਲਈ ਫ੍ਰੀ ਆ? ਜਦ ਪਰਮਾਨੈਂਟ ਫ੍ਰੀ ਆ, ਫਿਰ ਤਾਂ ਕੋਈ ਅਸੀਂ ਕਹੀਏ।
ਹਾਂਜੀ ਹਾਂਜੀ।
ਜੇ ਕਿਸੇ ਦੀ ਸਟ੍ਰਾਈਕ ਕਰਕੇ ਆ ਤਾਂ ਉਹ ਅੱਧਾ ਘੰਟਾ ਘੰਟਾ ਹੋਏਗਾ ਜਾਂ ਕੱਲ੍ਹ ਖੁੱਲ੍ਹ ਜਾਏਗਾ।
ਅੱਛਾ ਜੀ।
ਇਹਦਾ ਕੋਈ ਬੈਨੀਫਿਟ ਨਹੀਂ ਲੋਕਾਂ ਨੂੰ।
ਠੀਕ ਹੈ। ਕਿੱਥੋਂ ਆ ਰਹੇ ਹੋ, ਕਿੱਥੇ ਜਾ ਰਹੇ ਹੋ?
ਲੁਧਿਆਣੇ ਤੋਂ ਆ ਰਹੇ, ਜਲੰਧਰ ਚੱਲੇ ਹਾਂ।
ਠੀਕ ਹੈ ਜੀ।
ਹਾਂਜੀ।
ਠੀਕ।
हाँ जी, फ्री करा गया।
हाँ।
मतलब क्या कारण हो गया?
कर्मचारियों की हड़ताल है।
अच्छा जी, ठीक है, बढ़िया है, फिर हड़ताल करो अपनी कर्म।
सबसे महंगा पंजाब का टोल प्लाजा था ये।
अच्छा, हाँ, महंगा था, ठीक है जी, सही है, वो सही है, ठीक है हड़ताल। हाँ, ओके ओके।
सही है, गलत है?
ना, सही है।
सब पंजाब का सबसे महंगा टोल प्लाजा फ्री किया गया, क्या कहना है, सही है गलत है?
सही है जी।
सही है।
सही है।
आप हमेशा यहाँ से आते हैं?
हमेशा ऑल इंडिया परमिट चलता हूँ इधर ही।
अच्छा, कितना टोल प्लाजा तो कितना देना पड़ता है?
हाँ जी। सर, फास्टैग में पैसे पड़े रहते हैं, हमें नहीं पता, मालिक डालता रहता है पैसे। हाँ जी।
तो कैसे, सही है गलत है?
सही है जी। हाँ जी।
बंद होना चाहिए टोल प्लाजा?
बंद होना चाहिए जी।
ਪੰਜਾਬ ਦਾ ਟੋਲ ਪਲਾਜ਼ਾ ਮਹਿੰਗਾ ਬੰਦ ਕੀਤਾ ਗਿਆ ਵਾ, ਸਟ੍ਰਾਈਕ ਹੈ, ਤੇ ਕੀ ਕਹਿਣਾ ਚਾਹੋਗੇ, ਸਹੀ ਕੀਤਾ ਜਾਂ ਗਲਤ ਹੈ?
ਇਹ ਪੱਟਿਆ ਕਿਉਂ ਨਹੀਂ ਜਾਣ ਡਿਆ? ਮੈਂ ਸਰਕਾਰ ਨੂੰ ਇਹ ਗੱਲ ਪੁੱਛਦਾ।
ਵੀ ਇਹ ਪੱਟਿਆ ਕਿਉਂ ਨਹੀਂ ਜਾਂਦਾ? ਸਭ ਤੋਂ ਮਹਿੰਗਾ ਟੋਲ ਪਲਾਜ਼ਾ ਇਹ ਆ। ਇਹਦਾ ਕੋਈ ਹੈਗਾ ਹਿਸਾਬ ਤਾਂ ਵੀ ਇਹ ਕਦੋਂ ਦਾ, ਇਹਦੇ ਕਿੰਨਾ ਟਾਈਮ ਚੱਲਣਾ, ਕਿੰਨਾ ਟਾਈਮ ਨਹੀਂ ਚੱਲਣਾ?
ਅੱਜ NHAI ਦੇ ਕਰਮਚਾਰੀ ਹੀ ਹੜਤਾਲ ਤੇ ਉਤਰ ਆਏ ਨੇ। ਕੀ ਲੱਗਦਾ ਵਾ ਕਿ NHAI ਦੀ ਨਾਕਾਮੀ ਹੈ ਜਾਂ ਕਿਹਦੀ ਸਰਕਾਰ ਦੀ ਨਾਕਾਮੀ ਹੈ?
ਸਰਕਾਰ ਦੇ ਨਾਕਾਮੀ ਆ।
ਕੀ ਲੱਗਦਾ ਕਿ ਇਹ ਟੋਲ ਪਲਾਜ਼ਾ ਇੱਥੇ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ?
ਇਹ ਟੋਲ ਪਲਾਜ਼ਾ ਜੇ ਜ਼ਰੂਰ ਰੱਖੋ, ਅਸੀਂ ਨਹੀਂ ਕਹਿੰਦੇ ਟੋਲ ਪਲਾਜ਼ਾ ਨਾ ਰੱਖੋ, ਟੋਲ ਪਲਾਜ਼ਾ ਜ਼ਰੂਰ ਚਾਹੀਦਾ, ਪਰ ਇੰਨਾ ਹਾਈ ਰੇਟ ਨਹੀਂ ਚਾਹੀਦਾ।
ਹਾਂ, ਤੁਸੀਂ ਕਿੱਥੋਂ ਆ ਰਹੇ ਹੋ ਤੇ ਕਿੱਥੋਂ ਜਾ ਰਹੇ ਹੋ?
ਲੁਧਿਆਣੇ ਤੋਂ ਗੁਰਾਇਆ ਜਾ ਰਿਹਾ ਮੈਂ, 400 ਰੁਪਏ ਟੋਲ ਲੱਗਣ ਡਿਆ ਤੇ 300 ਰੁਪਏ ਦਾ ਗੱਡੀ ਡੀਜ਼ਲ ਖਾ ਰਹੀ ਹੈ।
ਹਾਂ, ਕੀ ਲੱਗਦਾ ਕਿੰਨੇ ਕੁ ਆਮ ਵਿਅਕਤੀ ਦੇ ਜੇਬ 'ਤੇ ਅਸਰ ਪੈ ਰਿਹਾ?
ਆਮ ਵਕਤੀ ਦੇ ਅਸੀਂ ਤਾਂ ਕੰਮ ਹੀ ਨਹੀਂ ਕਰਦੇ ਇਸ ਸਾਈਡ ਨੂੰ ਆਣ ਕੇ, ਇੰਨੇ ਪਰੇਸ਼ਾਨ ਸਿਰਫ ਟੋਲ ਦੇ ਕਰਕੇ।
ਸੁਖਜੀਤ ਸਿੰਘ ਵੀਰੇ, ਮੈਂ ਹੈਬੋਵਾਲ ਤੋਂ ਆ ਰਿਹਾ ਵੀਰੇ।
ਕਿੱਥੋਂ ਆ ਰਹੇ ਹੋ, ਕਿੱਥੋਂ ਜਾ ਰਹੇ ਹੋ? ਸਭ ਤੋਂ ਮਹਿੰਗਾ ਟੋਲ ਪਲਾਜ਼ਾ ਬੰਦ ਫ੍ਰੀ ਕੀਤਾ ਗਿਆ।
ਉਹ ਤਾਂ ਬੰਦ ਵੀਰੇ, ਪੈਸੇ ਪੂਸੇ ਸਭ ਕੁਛ ਨਾ ਟਾਈਮ ਟੂਮ ਸਭ ਕੁਛ ਪੂਰਾ ਹੋ ਚੁੱਕਿਆ ਵੀਰੇ। ਉਹ ਤਾਂ ਬੰਦ ਕਰਨਾ ਚਾਹੀਦਾ ਸਰਕਾਰ ਨੂੰ। ਬਹੁਤ ਲੁੱਟ ਰਿਹਾ, ਧੱਕੇਸ਼ਾਹੀ ਕਰਦੇ, ਕਿ ਬੋਲਣ ਦੀ ਤਮੀਜ਼ ਨਹੀਂ।
ਹਾਂ, ਤੇ ਕੀ ਲੱਗਦਾ ਕਿ ਇਹ
ਬੰਦ ਹੋਣਾ ਚਾਹੀਦਾ, ਬੰਦ ਵੀਰੇ, ਬੰਦ ਹੋਣਾ। ਸਾਰੇ ਟੋਲ ਪਲਾਜ਼ੇ ਜਿੰਨੇ ਹੈਗੇ ਮੇਰੇ ਅੱਖਾਂ ਸਾਹਮਣੇ ਖੁੱਲੇ, ਸਾਰੇ ਬੰਦ ਹੋ ਗਏ। ਕਾਹੀ ਆ ਧੱਕੇ ਨਾਲ ਚੱਲਦਾ, ਪਰ ਰੱਬ ਜਾਣੇ ਸਰਕਾਰ ਦੀ ਤਾਨਾ ਸਹੀ ਹੈ ਕੀ ਆ।
ਕੀ ਲੱਗਦਾ ਕਿ ਸਰਕਾਰ ਤੋਂ ਕੀ ਕਹਿਣਾ ਚਾਹੀਦਾ, ਕੀ ਆਵਾਜ਼ ਹੋਣੀ ਚਾਹੀਦੀ?
ਰਿਕੁਐਸਟ ਹੀ ਹੈਗੀ, ਹੱਥ ਜੋੜ ਕੇ ਬੇਨਤੀ ਕਿ ਬੰਦ ਕੀਤਾ ਜਾਵੇ। ਆਹ ਬਹੁਤ ਮਹਿੰਗਾ ਵਾ, ਇੱਕ ਸਸਤਾ ਕੀਤਾ ਜਾਵੇ ਵੀਰੇ। ਤੇ ਲਾਉਣਾ ਯਾਰ ਪਹਿਲਾਂ ਹੱਥ ਕੋਈ ਟਾਈਮ ਹੈਗਾ, ਹੱਥ ਰੁਪਏ 150 ਰੁਪਏ ਮਹੀਨਾ ਲੰਘਦਾ ਹੈਗਾ। ਕਾਗਜ਼ ਪੱਤਰ ਪੂਰੇ ਲਿਆਓ, ਕਾਗਜ਼ ਕਿਸੇ ਕੋਲ ਪੂਰੇ ਹੈਗੇ ਨਹੀਂ ਵੀਰੇ ਗੱਡੀ ਵਾਲੇ ਕੋਲੇ, ਕਿੱਥੋਂ ਕਾਗਜ਼ ਪੱਤਰ ਪੂਰੇ ਲਿਆਊਗਾ ਤੇ ਬਣਾਊਗਾ ਫਾਸਟੈਗ?
ਕਿੰਨੀ ਕੁ ਦਿੱਕਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ?
ਇੱਕ ਤਾਂ ਲਾਈਨਾਂ ਬਹੁਤ ਲੱਗਦੀਆਂ ਵੀਰੇ ਲੰਬੀਆਂ ਲੰਬੀਆਂ, ਜਦੋਂ ਜਾਮ ਲੱਗਦਾ ਉਤੋਂ ਧੱਕੇ ਸਾਹੀ ਬਦਮਾਸ਼ੀ ਫੁੱਲ ਕਰਦੇ ਵੀਰੇ। ਆਹ ਇੱਕ ਵੀ ਪੰਜਾਬ ਦਾ ਕਰਿੰਦਾ ਨਹੀਂ ਇਹਨਾਂ ਦੇ, ਸਾਰੇ ਬਾਹਰ ਦੇ ਬੰਦੇ ਆਹ।
ਉਤੋਂ ਕਹਿੰਦੇ ਕਿ ਮਹਿੰਗਾ ਹੈ ਬੜਾ ਵਾ।
ਮਹਿੰਗਾ ਹੱਦੋਂ ਵੱਧ ਮਹਿੰਗਾ ਵੀਰੇ।
ਕਿੰਨੇ ਕਿੰਨੇ ਪੈਸੇ ਲਿੱਤੇ ਜਾਂਦੇ ਤੁਹਾਡੇ ਕੋਲ?
ਇੱਥੇ ਵੀਰੇ ਮੇਰਾ 3000 ਦਾ ਗੇੜਾ ਵਾ, 1000 ਦਾ ਤੇਲ ਲਾ ਲਓ, 350-400 ਇਹਨਾਂ ਦਾ ਵਾ।
ਹਾਂ, ਤੇ ਕੀ ਬਚ ਰਿਹਾ ਵਾ ਆਮ ਵਿਅਕਤੀ?
ਰੱਬ ਦਾ ਨਾਮ ਹੀ ਆ ਵੀਰੇ, ਜਿਹੜਾ ਹਾਂ ਰੱਬ ਦਾ ਨਾਮ ਹੀ ਰਹਿ ਗਿਆ ਬਸ ਹੋਰ।
ਜਿੰਨੀਆਂ ਵੀ ਮੰਗੀਆਂ ਗਈਆਂ ਮੰਗਾਂ ਸੀਗੀਆਂ, ਉਹ ਪੂਰੀਆਂ ਮੰਨੀਆਂ ਗਈਆਂ। ਗੱਲਬਾਤ ਕਰਾਂਗੇ।
ਅਸੀਂ ਆਪਦੇ ਹੱਕ ਦੀ, ਆਪਣੇ ਆਵਾਜ਼ ਦੀ, ਕਾਨੂੰਨ ਦੀ ਗੱਲ ਕੀਤੀ, ਜੋ ਅਧਿਕਾਰ ਆ, ਜੋ ਹੱਕ ਆ, ਫੰਡਾਮੈਂਟਲ ਰਾਈਟ ਆ, ਦੇਸ਼ ਦਾ ਸੰਵਿਧਾਨ ਆ, ਸੰਵਿਧਾਨ ਦੇ ਵਿੱਚ ਲਿਖਿਆ ਹੋਇਆ, ਕਾਲਮ ਬਣੇ ਹੋਏ ਨੇ ਕਿ ਸੋਨੇ ਕਿਰਤੀ ਲੋਕਾਂ ਨੂੰ ਆਹ ਕੁਝ ਦੇਣਾ, PF, ESI, welfare, bonus ਸਹੂਲਤਾਂ ਸਾਰੀਆਂ ਦੇਣੀਆਂ ਨੇ। ਉਹ ਅੱਜ ਅਸੀਂ ਆਪਣੇ ਸਾਰੇ ਸਬੂਤਾਂ ਸਮੇਤ, ਰਿਕਾਰਡ ਸਮੇਤ, ਜੋ ਐਕਟ ਬਣੇ ਹੋਏ ਨੇ ਉਹਦਾ ਸਮੇਤ ਪ੍ਰਸ਼ਾਸਨ ਦੇ ਮੂਹਰੇ ਰੱਖਿਆ ਤੇ ਪ੍ਰਸ਼ਾਸਨ ਨੇ ਕੰਪਨੀ ਨੂੰ ਦੇ ਸਾਹਮਣੇ ਰੱਖਿਆ ਤੇ ਕੰਪਨੀ ਨੇ ਮੰਨਿਆ ਕਿ ਵਾਕਈ ਅਸੀਂ ਜਿਹੜਾ ਹੈਗਾ ਸੀਗਾ ਧੱਕਾ ਸੀਗਾ ਵਰਕਰਾਂ ਨਾਲ, ਕਿਰਤੀ ਲੋਕਾਂ ਦੀਆਂ ਮੰਗਾਂ, ਹੱਕ ਆ, ਅਧਿਕਾਰ ਆ, ਸਾਨੂੰ ਦੇਣਾ ਪਊਗਾ। ਮੌਕੇ ਤੋਂ ਉਹਨਾਂ ਲਿਖਤੀ ਰੂਪ ਦੇ ਵਿੱਚ ਫਿਰ ਦਿੱਤਾ।
ਅੱਛਾ, ਜਿਹੜੀਆਂ ਛੁੱਟੀਆਂ ਪਹਿਲਾਂ ਤੁਸੀਂ ਕਰਦੇ ਹੁੰਦੇ ਸੀਗੇ, ਵੀਕ ਆਫ ਮਿਲਦਾ ਸੀਗਾ, ਸੋ ਹੁਣ ਉਹ ਵੀਕ ਆਫ ਦੇ ਪੈਸੇ ਪਹਿਲਾਂ ਕੱਟੇ ਜਾਂਦੇ ਸੀ, ਹੁਣ ਤਾਂ ਨਹੀਂ ਕੱਟੇ ਜਾਣਗੇ?
ਹਾਂਜੀ, ਬਿਲ ਨਹੀਂ, ਹੁਣ ਨਹੀਂ ਕੱਟੇ ਜਾਣਗੇ, ਵੀਕ ਆਫ ਲੈਣਗੇ ਕਰਦੇ ਸੀ, ਉਹਨਾਂ ਨੂੰ ਕੰਪਨੀ ਦੇ ਵਿੱਚ ਰੱਖਿਆ ਜਾਊਗਾ, ਉਹਨਾਂ ਦੇ ESI, welfare ਵਰਗੇ ਸਾਰੀਆਂ ਜਿੰਨੀਆਂ ਸਹੂਲਤਾਂ ਨੇ, ਪ੍ਰੋਵੀਡੈਂਟ ਫੰਡ, ਸਭ ਕੁਝ ਮਿਲੇਗਾ।
ਹੁਣ ਟੋਲ ਦੁਬਾਰਾ ਖੋਲ ਦਿੱਤਾ ਗਿਆ ਜੀ?
ਟੋਲ ਪਲਾਜ਼ੇ ਨੂੰ ਅਸੀਂ ਖੋਲ੍ਹਣ ਜਾ ਰਹੇ ਹਾਂ ਤੇ ਇਸ ਆਸ 'ਤੇ ਕਿ ਸਾਡੀ ਜਿਹੜੇ ਐਗਰੀਮੈਂਟ ਸਮਝੌਤਾ ਹੋਇਆ, ਉਹ ਤੇ ਕੰਪਨੀ ਖਰਾ ਉਤਰੂਗੀ ਤੇ ਪ੍ਰਸ਼ਾਸਨ ਨੇ ਜੋ ਭੂਮਿਕਾ ਨਿਭਾਈ ਆ ਉਸ ਭੂਮਿਕਾ ਤੇ ਰਹੂਗਾ।
ਠੀਕ ਹੈ ਜੀ।
ਇਹ ਨਹੀਂ ਹੁੰਦਾ ਕਈ ਵਾਰੀ ਕਿ ਅਸੀਂ ਹੱਕ ਮੰਗਾ ਲਿਆ, ਲਿਖਤੀ 'ਚ ਕਰ ਲਿਆ, ਬਾਅਦ ਦੇ ਵਿੱਚ ਸਾਨੂੰ ਨੌਬਤ ਨਹੀਂ ਆਊਗੀ, ਪਰ ਆਉਂਦੀ ਆ। ਪਰ ਕੰਪਨੀ ਨੂੰ ਅਸੀਂ ਚੇਤਾਵਨੀ ਦੇ ਕੇ ਵੀ ਇਹ ਰੂਪ ਦੇ ਵਿੱਚ ਜਾ ਰਹੇ ਹਾਂ। ਨੇ ਮੁਜ਼ਾਹਰਾ ਕਰਦੀਆਂ ਨੇ, ਅਸੀਂ ਹਿੱਕ ਠੋਕ ਕੇ ਨਾਲ ਖੜੇ ਹਾਂ। ਜਿੱਥੇ ਅਸੀਂ ਗਲਤ ਆ ਕੰਪਨੀ, ਉੱਥੇ ਅਸੀਂ ਜਿੱਥੇ ਆਮ ਜਨਤਾ ਦੀ ਸਹੂਲਤਾਂ ਦੇਣੀਆਂ ਬਣਦੀਆਂ ਨੇ, ਅਸੀਂ ਆਮ ਜਨਤਾ ਦੇ ਨਾਲ ਖੜਾਂਗੇ। ਜੇ ਕੰਪਨੀ ਨਾਲ ਧੱਕਾ ਹੁੰਦਾ, ਅਸੀਂ ਇਹ ਵੀ ਨਹੀਂ ਕਹਿੰਦੇ ਵੀ ਕੰਪਨੀ ਦਾ ਵਿਰੋਧ ਕਰਨਾ ਨਹੀਂ, ਕੰਪਨੀ ਦੇ ਵੀ ਨਾਲ ਆ, ਪਰ ਜੇਕਰ ਆਮ ਜਨਤਾ ਨਾਲ ਧੱਕਾ ਹੋਊਗਾ ਤਾਂ ਅਸੀਂ ਉਸ ਦੇ ਖਿਲਾਫ ਹਾਂ। ਬਿਲਕੁਲ, ਹੁਣ ਡਿਊਟੀ ਤੇ ਜਾਣਗੇ ਸਾਰੇ ਬੰਦੇ। ਟੋਲ ਪਲਾਜ਼ੇ ਨੂੰ ਥੋੜ੍ਹੇ ਟਾਈਮ ਤੱਕ ਅਸੀਂ ਚਾਲੂ ਕਰ ਦਾਂਗੇ। ਬਾਕੀ ਸਾਰੇ ਹੀ ਵੀਰਾਂ ਨੇ ਬਹੁਤ ਵਧੀਆ ਸਪੋਰਟ ਕੀਤੀ ਹੈ, ਸਾਰਿਆਂ ਦਾ ਧੰਨਵਾਦ, ਮੀਡੀਆ ਦਾ ਬਹੁਤ ਜ਼ਿਆਦਾ।
17 ਸਤੰਬਰ ਨੂੰ ਐਲਾਨ ਕੀਤਾ ਗਿਆ ਤੁਹਾਡੇ ਵੱਲੋਂ ਕਿ ਟੋਲ ਪਲਾਜ਼ਾ ਬੰਦ ਕੀਤਾ ਜਾਏਗਾ, ਤੇ ਕਿਉਂ ਨਹੀਂ ਬੰਦ ਕੀਤਾ ਗਿਆ ਸੀ?
ਹਾਂਜੀ, ਨੇ 17 ਤਰੀਕ ਨੂੰ ਅਸੀਂ ਤੋਂ ਪ੍ਰਸ਼ਾਸਨ ਨੇ ਸਾਡੇ ਤੋਂ ਸਮਾਂ ਲੈ ਲਿਆ ਸੀਗਾ ਵੀ ਤੁਸੀਂ 2-4 ਦਿਨ ਦਾ ਸਾਨੂੰ ਸਮਾਂ ਦੇ ਦਿਓ, ਅਸੀਂ ਤੁਹਾਡਾ ਮਸਲੇ ਦਾ ਹੱਲ ਕਰਾ ਦਾਂਗੇ। ਅਸੀਂ ਲਾਅ ਐਂਡ ਆਰਡਰ ਦੇਖਣਾ ਹੁੰਦਾ, ਲਾਅ ਦੇ ਮੁਤਾਬਕ ਕਾਨੂੰਨ ਦੇ ਵਿੱਚ ਜੋ ਕੁਝ ਬਣਦਾ ਅਸੀਂ ਕਰਵਾ ਕੇ ਦੇਵਾਂਗੇ। ਅਸੀਂ ਉਹਨਾਂ ਦੇ ਕਹਿਣ ਤੇ ਪੋਸਟਪੋਨ ਕਰਕੇ ਅੱਗੇ ਕਰਤਾ ਸੀਗਾ, ਪਰ ਨਹੀਂ ਸੀ ਹੋ ਰਿਹਾ। ਉਸ ਗੱਲ ਤੇ ਪ੍ਰਸ਼ਾਸਨ ਦੀ ਤੇ ਟੋਲ ਮੈਨੇਜਮੈਂਟ ਨਹੀਂ ਮੰਨ ਰਹੀ ਸੀਗੀ, ਉਸ ਕਰਕੇ ਫਿਰ ਅੱਜ ਸਾਨੂੰ ਐਜੀਟੇਸ਼ਨ ਕਰਨਾ ਪਿਆ। ਕਾਨੂੰਨ ਦੀਆਂ ਕਿਤਾਬਾਂ ਲਿਖੀਆਂ ਹੋਈਆਂ ਨੇ, ਸੰਵਿਧਾਨ ਦੇ ਵਿੱਚ ਇਹ ਸਭ ਕੁਝ ਹੈਗਾ, ਸਾਡੇ ਅਧਿਕਾਰ ਨੇ ਉਹ ਸਾਨੂੰ ਮਿਲਣੇ ਸੀ, ਅੱਜ ਸਾਨੂੰ ਉਹ ਲਾਗੂ ਹੋਏ ਨੇ।
ਕਿੰਨੀ ਕੁ ਵਾਰੀ ਬੈਠਕ ਹੋ ਚੁੱਕੀ ਤੁਹਾਡੀ?
ਸਾਡੀ ਘੱਟੋ ਘੱਟ 15 ਤੋਂ 20 ਵਾਰ ਤੋਂ ਬੈਠਕਾਂ ਹੋਈਆਂ ਨੇ।
15 ਤੋਂ 20 ਵਾਰ ਬੈਠਕ ਹੋ ਚੁੱਕੀ ਹੈ, ਹਾਲੇ ਤੱਕ ਹੁਣ ਜਾ ਕੇ ਹੱਲ ਨਿਕਲਿਆ। ਕਿਸ ਤਰ੍ਹਾਂ ਦੇ ਦਿਓ ਪ੍ਰਸ਼ਾਸਨ ਦਾ?
ਮੈਂ ਤਾਂ ਕਹਿੰਦਾ ਇਹ ਸੰਘਰਸ਼ ਦੀ ਪ੍ਰਾਪਤੀ ਆ। ਅੱਜ ਜੇ ਅਸੀਂ ਸੰਘਰਸ਼ ਕਰਿਆ ਤਾਂ ਸੰਘਰਸ਼ ਦੀ ਪ੍ਰਾਪਤੀ ਆ, ਉਹਦੇ ਕਰਕੇ ਸਾਡਾ ਇਹ ਟੋਲ ਫ੍ਰੀ ਕੀਤਾ ਗਿਆ। ਟੋਲ ਫ੍ਰੀ ਤੋਂ ਹੀ ਸਾਡੇ ਹੱਕ ਮਿਲੇ ਨੇ, ਅਦਰਵਾਈਜ਼ ਜੇ ਅਸੀਂ ਕਹੀਏ ਵੀ ਘਰ ਬਹਿ ਕੇ ਜਾਂ ਮੰਗਿਆ ਤੇ ਮਿਲਿਆ, ਮੰਗਿਆ ਤੇ ਨਹੀਂ ਮਿਲਿਆ ਹੈਗਾ ਜੀ।
ਜੇ ਇੱਦਾਂ ਦੇ ਹਾਲਾਤ ਰਹਿਣਗੇ ਤੇ ਫਿਰ ਅੱਗੇ ਅੱਗੇ ਕੀ ਕਰ ਬੰਦਾ ਫਿਰ ਪ੍ਰੋਟੈਸਟ ਹੀ ਰਹੇਗਾ, ਨਿਰਭਰ ਹੀ ਰਹੇਗਾ।
ਨਹੀਂ, ਮੈਂ ਦੇਖੋ ਸਰਕਾਰਾਂ ਨਾਲ ਸਾਡਾ ਤਾਂ ਕੋਈ ਸੰਬੰਧ ਨਹੀਂ, ਬਟ ਸਰਕਾਰਾਂ ਨੂੰ ਬੇਨਤੀ ਜ਼ਰੂਰ ਕਰੂੰਗਾ ਕਿ ਤੁਸੀਂ ਸਮੇਂ ਤੋਂ ਰਹਿਣ ਤੋਂ ਪਹਿਲਾਂ ਕਿਤਾਬਾਂ ਫਰੋਲ ਲਿਆ ਕਰੋ। ਅਫਸਰਾਂ ਨੂੰ ਬੇਨਤੀ ਆ ਕਿ ਕਿਤਾਬਾਂ ਦੇ ਵਿੱਚ ਕਾਨੂੰਨ ਹੱਕ ਜਿਹੜੇ ਅਧਿਕਾਰ ਨੇ ਉਹ ਲੋਕਾਂ ਨੂੰ ਦਿੱਤੇ ਜਾਣ, ਅਦਰਵਾਈਜ਼ ਲੋਕਾਂ ਨੂੰ ਸੜਕਾਂ ਤੇ ਰੁਲਣਾ ਨਾ ਪਵੇ। ਜਿਹੜਾ ਅੱਜ ਲੋਕ ਸੜਕਾਂ ਤੇ ਰੁਲ ਰਹੇ ਨੇ, ਉਹ ਇੱਕ ਮਜਬੂਰੀ ਕਰਕੇ ਰੁਲਣਾ ਪੈਂਦਾ।
NHAI ਦੇ ਅਧਿਕਾਰੀਆਂ ਨੂੰ ਰੁਲਣਾ ਪੈ ਰਿਹਾ।
NHAI ਅਧਿਕਾਰੀ ਤਾਂ ਦਫ਼ਤਰਾਂ 'ਚ ਬੈਠੇ ਨੇ ਏਸੀਆਂ 'ਚ, ਉਹਨਾਂ ਦਾ ਕੋਈ ਮਤਲਬ ਹੀ ਨਹੀਂ।
ਸੀਗੀਆਂ ਤੇ ਇਹਨਾਂ ਦੇ ਜਿਹੜੇ ਕੰਪਨੀ ਦੇ ਜਿਹੜੇ ਨੁਮਾਇੰਦੇ ਨੇ, ਇਹਨਾਂ ਦੀਆਂ ਗੱਲਾਂ ਜਿਹੜੀਆਂ ਹੈਗੀਆਂ ਮੰਨ ਲਈਆਂ ਨੇ ਤੇ ਬੜੀ ਸੁਖਾਵੇਂ ਮਾਹੌਲ 'ਚ ਗੱਲ ਹੋਈ ਹੈ ਤੇ ਬੜਾ ਵਧੀਆ ਇਹਨਾਂ ਸਾਰੇ ਸਾਥੀਆਂ ਨੇ ਇਹਨਾਂ ਦਾ ਬੜਾ ਸਹਿਯੋਗ ਹੈ ਤੇ ਜਿਹੜਾ ਇਹਨਾਂ ਦਾ ਸਾਰਾ ਮਸਲਾ ਉਹ ਹੱਲ ਹੋ ਗਿਆ।
ਗੁਰਦੇਵ ਜੀ, ਜਿਹੜੀਆਂ ਮੰਗਾਂ ਨੂੰ ਲੈ ਕੇ ਆਏ ਸਹਿਮਤੀ ਨਹੀਂ ਬਣ ਰਹੀ, ਮੇਨ ਪੰਜ ਮੰਗਾਂ ਸੀ, ਕਿ ਹੁਣ ਸਹਿਮਤੀ ਬਣ ਗਈ ਉਹਨਾਂ ਮੰਗਾਂ ਨੂੰ ਲੈ ਕੇ?
ਹਾਂ, ਇਹਨਾਂ ਦੇ ਜਿਹੜੇ ਮੈਨੇਜਮੈਂਟ ਨਾਲ ਇਹਨਾਂ ਦੀ ਗੱਲਬਾਤ ਹੋ ਗਈ ਇਹਨਾਂ ਦੇ।